ਮੈਂ ਤਾਂ ਲੈ ਕਾਂਡੇ ਨਾ ਨਮਾਰੀ 'ਚ ਵੀ ਦੇਖ ਲਏ, ਦਰਾਜ 'ਚ ਵੀ ਦੇਖ ਲਏ, ਕਾਂਡੇ ਗਏ ਕਿੱਧਰ? ਉਹ ਮੈਂ ਤਾਂ ਕਾਂਡੇ ਇੱਥੇ ਹੀ ਧਰੇ ਸੀ ਉਹਦੇ, ਮੈਨੂੰ ਤਾਂ ਇਹ ਨਹੀਂ ਯਾਦ ਆਉਂਦੀ ਵੀ ਮੈਂ ਧਰੇ ਕਿੱਥੇ ਸੀਗੇ। ਕਿਤੇ ਆਹ ਲੀੜੇ ਲੂੜਿਆਂ 'ਚ ਤਾਂ ਨਹੀਂ ਧਰਤੇ, ਦੇਖਾਂ। ਉਹ ਮੈਂ ਮਰ ਜਾ, ਕਿਤੇ ਵੀ ਨਹੀਂ ਇੱਥੇ। ਜਾਂ ਤਾਂ ਮੈਂ ਆਹ ਕੱਪੜੇ ਕੁਪੜਿਆਂ ਦੇ ਥੱਲੇ ਧਰਦਾ ਨਹੀਂ ਹੁੰਦੀ, ਹੁਣ ਲੈ ਕਿਤੇ ਨਹੀਂ ਤੇ ਕੀ ਕਰਾਂ ਹੁਣ ਮੈਂ? ਕਿੱਥੋਂ ਕਾਂਡੇ ਭਰੂੰਗੀ ਜੇ ਮੈਨੂੰ ਕਾਂਡੇ ਨਾ ਤੇ ਆਏ ਹੈ? ਬੇਬੇ ਤਾਂ ਪਹਿਲਾਂ ਪੰਜਾਹ ਹਜ਼ਾਰ ਰੁਪਇਆ ਮੰਗੀ ਜਾਂਦੀ ਹੈ, ਬੇਬੇ ਕਹੀ ਜਾਂਦੀ ਹੈ ਵੀ ਭਾਈ ਤੇਰੇ ਭਰਾ ਤੋਂ ਪੰਜਾਹ ਹਜ਼ਾਰ ਰੁਪਇਆ ਲਿਆ ਕੇ ਦੇ ਕਮਰੇ ਵਾਸਤੇ, ਤੇ ਜੇ ਹੁਣ ਆਹ ਕਾਂਡਿਆਂ ਦਾ ਜੱਬ ਪੈ ਗਿਆ ਫਿਰ ਹੋਰ ਨਵਾਂ ਕੰਮ ਛਿੜ ਜੂਗਾ। ਇਹ ਆਖੂਗੀ ਤੂੰ ਹੀ ਧਰੇ ਸੀ ਭਾਈ ਇੱਥੇ ਪਾ ਕੇ, ਮੈਨੂੰ ਕਿਹੜਾ ਸਮਾਇਆ ਸੀ? ਮੈਂ ਤਾਂ ਬੇਬੇ ਨੂੰ ਫੜਾਉਣੀ ਭੁੱਲ ਗਈ, ਮੈਂ ਤਾਂ ਦਰਾਜ 'ਚ ਰੱਖ ਤੇ, ਮੈਂ ਕਿਹਾ ਚੱਲ ਚੱਕ ਲੂੰਗੀ ਮੁੜ ਕੇ, ਇਹ ਜਾਂ ਦਿਮਾਗ 'ਚੋਂ ਨਿਕਲੀ ਗੱਲ ਆ। ਮਿਸਤਰੀ ਲਾ ਲਿਆ, ਮਿਸਤਰੀ ਚੁਲਝ ਕੇ ਮੇਰੇ ਤਾਂ ਯਾਦ ਹੀ ਨਹੀਂ ਰਹੇ। ਚਲ ਮੈਂ ਬੇਬੇ ਨੂੰ ਪੁੱਛਦੀ ਆ।
ਦੇਖ ਲੈ, ਕਹਿੰਦੇ ਹੁੰਦੇ ਸਿਆਣੇ ਆ ਕਿ ਰੁੱਤ ਰੁੱਤ ਦੇ ਮੇਵੇ ਆ। ਖਾਣ ਨੂੰ ਜਿਹੜੀ ਚੀਜ਼ ਆ ਉਹ ਵੀ ਰੁੱਤ 'ਚ ਬਣੀ ਐ, ਜਿਹੜੀ ਕਹਿੰਦੇ ਕੋਈ ਛਾਂ ਹੋਣੀ ਆ ਉਹ ਵੀ ਰੁੱਤ ਕਰੁੱਤ ਦੀ ਹੁੰਦੀ ਐ। ਤਾਂਹੀਓ ਕਹਿੰਦੇ ਹੁੰਦੇ ਆ ਸਿਆਣੇ ਆ ਕਿ ਪਿੱਪਲ ਦੇ ਪੱਤਿਆਂ ਵੇ ਕਿਉਂ ਖੜ ਖੜ ਲਾਈ ਐ, ਝੜ ਗਏ ਪੁਰਾਣੇ ਵੇ ਰੁੱਤ ਨਵਿਆਂ ਦੀ ਆਈ ਐ। ਦੇਖ ਲੈ ਕਿੰਨੀਆਂ ਸੋਹਣੀਆਂ ਡੇਕਾਂ ਹੋ ਗਈਆਂ, ਕਿੰਨੇ ਸੋਹਣਾ ਲੱਗਦਾ ਮੌਸਮ, ਕਿੰਨੇ ਸੋਹਣੇ ਬੱਦਲ ਜੇ ਲੱਗਦੇ ਆ, ਬਾਹਲੇ ਸੋਹਣਾ ਲੱਗਦਾ। ਲੈ ਦੇਖ ਲੈ, ਜਦੋਂ ਇਹ ਭਰ ਗਈਆਂ ਡੇਕਾਂ, ਇਹ ਹਰੀਆਂ ਹਰੀਆਂ ਬਾਹਲੀਆਂ ਸੋਹਣੀਆਂ ਲੱਗਣਗੀਆਂ।
ਬੇਬੇ ਡੇਕਾਂ ਦੀ ਗੱਲ ਕਰੀ ਜਾਂਦੀ ਐ?
ਹਾਂ, ਡੇਕਾਂ ਦੀ ਗੱਲ ਕਰਦੇ ਆ ਪਈ ਮੈਂ। ਦੇਖ ਰੱਖੀਆਂ ਨੇ ਕਿੰਨੀਆਂ ਸੋਹਣੀਆਂ ਫੁੱਟੀਆਂ ਹੋਈਆਂ, ਕਿੰਨੀਆਂ ਸੋਹਣੀਆਂ ਲੱਗਦੀਆਂ। ਮੈਂ ਕਿਹਾ ਰੁੱਤ ਰੁੱਤ ਦੇ ਮੇਵੇ ਐ, ਜੇ ਕੋਈ ਖਾਣ ਨੂੰ ਕੋਈ ਚੀਜ਼ ਲਿਆਉਣੀ ਰੁੱਤ 'ਚ ਉਹ ਮਿਲਦੀ ਐ। ਜਿਹੜੇ ਹੁਣ ਇਹ ਡੇਕਾਂ ਨੇ, ਦੇਖ ਲੈ ਹੁਣ ਰੁੱਤ ਆ ਗਈ ਇਹਨਾਂ ਦੀ ਫੁੱਟਣ ਦੀ ਤੇ ਹਰੀਆਂ ਹੋਣ ਦੀ, ਕਿੰਨੀਆਂ ਸੋਹਣੀਆਂ ਲੱਗਦੀਆਂ।
ਹਾਂ ਬੇਬੇ, ਸੋਹਣੀਆਂ ਤਾਂ ਲੱਗਦੀਆਂ ਐ। ਬੇਬੇ ਗੱਲ ਕਰਨ ਮਾੜੀ ਜਿਹੀ ਇੱਕ ਗੱਲ ਪੁੱਛਣੀ ਸੀ ਤੈਨੂੰ, ਤੈਂ ਮੇਰੇ ਕਾਂਡੇ ਨਹੀਂ ਦੇਖੇ?
ਹੂੰ ਹੂੰ ਲੈ ਭਾਈ, ਤੇਰੇ ਕਾਂਟੇ ਮੈਂ ਕਾਹਦੇ ਦੇਖ ਲਏ? ਮੈਂ ਕੀ ਕਰਨਾ ਤੇਰੇ ਕਾਂਟੇ? ਤੇਰੇ ਕੋਲ ਹੁੰਦੇ, ਮੈਂ ਕੀ ਕਹਿੰਦਾ ਕਾਵਲ ਕੇ ਇੱਕ ਚੱਕੇ ਨਾ ਕਰੇ, ਦੇਖੇ ਨਾ ਕਰੇ ਕਦੇ।
ਬੇਬੇ ਮੈਂ ਦਰਾਜ 'ਚ ਧਰ ਕੇ ਭੁੱਲ ਗਈ, ਮੈਂ ਉੱਥੇ ਹੀ ਰੱਖ ਤੇ। ਇੰਨੇ ਆਪਣੇ ਮਿਸਤਰੀ ਲੱਗ ਦੇਖ, ਇੰਨਾ ਕੰਮ ਹੋ ਗਿਆ, ਕੰਮ 'ਚ ਮੈਂ ਤਾਂ ਉਲਝ ਗਈ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਮੈਂ ਤਾਂ ਉੱਥੇ ਦਰਾਜ 'ਚ ਧਰੇ ਸੀ ਮੇਚ ਵਾਲੇ 'ਚ, ਤੇ ਉੱਥੋਂ ਹੁਣ ਤੇ ਆਏ ਨਹੀਂ। ਮੈਂ ਤਾਂ ਸਾਰੇ ਭਾਲ ਲਏ, ਕਿਤੇ ਉਹਨੇ ਆਪ ਨੇ ਨਾ ਰੱਖਤੇ ਹੁਣ।
ਮੈਨੂੰ ਨਹੀਂ ਪਤਾ ਭਾਈ ਉਹਨੇ ਰੱਖਦੇ ਕਿ ਤਾਂ ਰੱਖਦੇ, ਉੱਥੇ ਹੀ ਹੋਣਗੇ, ਭਾਲ ਲਾ। ਨਹੀਂ ਹੋ ਸਕਦਾ ਭਾਈ ਕਈ ਵਾਰ ਤੂੰ ਪਿੰਡ ਗਈ ਹੋਏਂਗੀ, ਉਹ ਤੇਰੇ ਭਰਾ ਨੇ ਕਾਗਜ਼ ਜਿਹਾ ਲਾਇਆ ਕਿਤੇ, ਉਹਨੇ ਤਾਂ ਨਹੀਂ ਵੇਚ ਬੂਚ ਦਿੱਤੇ?
ਬੇਬੇ ਕਿਹੜੀਆਂ ਗੱਲਾਂ ਕਰਦੀ ਆਂ ਤੂੰ? ਤਾਂ ਉਹੀ ਗੱਲਾਂ ਤੇ ਫੇਰ ਆ ਗਈ ਪੁੱਠੀਆਂ ਤੇ। ਮੇਰੇ ਭਰਾ ਨੇ ਭਲਾ ਮੇਰੇ ਕਾਂਟੇ ਕਿਉਂ ਵੇਚੂਗਾ ਵਿਚਾਰਾ? ਨਾਲੇ ਮੈਂ ਤਾਂ ਲੈ ਕੇ ਆਈ ਆਂ ਪਿੰਡੋਂ, ਮੈਂ ਕਿਹੜਾ ਪਿੰਡ ਛੱਡ ਕੇ ਸੱਦੇ, ਮੇਰੇ ਪਾਏ ਸੀ ਆਉਂਦੀ ਦੇ, ਦੇਖੇ ਨੀ ਤੇ?
ਨਾ ਨਾ, ਮੈਨੂੰ ਕੋਈ ਪਤਾ ਨਹੀਂ, ਨਾ ਮੈਂ ਦੇਖਿਆ, ਨਾ ਮੈਂ ਧਰਦੀ ਦੇਖੀ, ਨਾ ਮੈਂ ਤੇਰੇ ਪਾਏ ਦੇਖੇ ਹੈਗੇ, ਮੈਨੂੰ ਨਹੀਂ ਪਤਾ। ਉਹ ਤਾਂ ਕਹਿੰਦੀ ਮੇਰੇ ਗਰੀਬ ਐ ਪੇਕੇ, ਗੁੰਜਾਇਸ਼ ਨਹੀਂ ਉਹਨਾਂ ਚ, ਤੇ ਉਹ ਕਹਿੰਦੀ ਮੇਰੇ ਭਰਾ ਨੇ ਕਮਰਾ ਸਮਾਰ ਲਿਆ, ਕਾਗਜ਼ ਲਾ ਲਿਆ। ਅੱਗੇ ਤਾਂ ਤੇਰੇ ਭਰਾ ਨੇ ਕਦੇ ਕਾਗਜ਼ ਨਾ ਲਾਇਆ। ਮੈਨੂੰ ਤਾਂ ਲੱਗਦਾ ਤੂੰ ਸਾਡੇ ਕੋਲ ਬਹਾਨੇ ਮਾਰਦੀ ਐ, ਕਾਂਟੇ ਤਾਂ ਤੂੰ ਪਿੰਡੀ ਦੇ ਆਈ, ਮੈਨੂੰ ਨਹੀਂ ਪਤਾ।
ਦੇਖ ਲੈ ਲੈ ਬੇਬੇ ਦੇ ਤਾਂ ਪੁੱਛ ਲਓ ਹੁਣ। ਬੇਬੇ ਨੂੰ ਪੁੱਛਿਆ ਤਾਂ ਐ ਵੀ ਮੇਰੇ ਕਾਂਟੇ ਦੱਸ ਦੇ ਜੇ ਤਾਂ ਦੇਖੇ ਐ। ਉਲਟਾ ਸਗੋਂ ਮੇਰੇ ਤੇ ਇਲਜ਼ਾਮ ਲਾ ਕੇ ਤੁਰ ਗਈ, ਕਹਿੰਦੀ ਤੂੰ ਆਦੇ ਭਰਾ ਨੂੰ ਦੇ ਆਈ, ਤੇਰੇ ਭਰਾ ਨੇ ਕਮਰਾ ਤਾਂ ਸਮਰਾ ਲਿਆ ਵੀ ਤੇਰੇ ਕਾਂਟੇ ਵੇਚ ਕੇ। ਉਹ ਮੇਰਾ ਭਰਾ ਐਡਾ ਕਮਲਾ ਮੇਰੇ ਕਾਂਟੇ ਵੇਚੂਗਾ ਵਿਚਾਰਾ? ਅਗਲੇ ਨੇ ਆਪਦਾ ਕਿਤੇ ਤੋਂ ਮਰਜ਼ੀ ਟਾਈਮ ਪਾਸ ਕਰੇ। ਕਾਂਟੇ ਮੈਂ ਚੰਗੇ ਭਲੇ ਪਾ ਕੇ ਆਈਆਂ, ਦੇਖ ਲੈ ਹੀ ਮੁੱਕਰ ਗਈ, ਕਹਿੰਦੀ ਮੈਂ ਤਾਂ ਦੇਖਿਆ ਹੀ ਨਹੀਂ। ਉਸੇ ਨੂੰ ਪੁੱਛਦੀ ਆਂਗੀ ਕਿ ਇਹ ਕਮਰੇ 'ਚ ਹੋਵੇ ਉਹ।
ਸੁਣਦੇ ਨਹੀਂ ਆ? ਮੋਬਾਈਲ ਫੇਰ ਦੇਖੋ, ਮੇਰੀ ਗੱਲ ਸੁਣਿਓ ਮਾੜੇ ਖੜੇ ਹੋ ਕੇ।
ਉਹ ਕੀ ਗੱਲ ਸੁਣਾ ਤੇਰੀ ਮੈਂ?
ਮੈਂ ਤੁਹਾਨੂੰ ਐ ਪੁੱਛਦੀ ਸੀ।
ਦੋ ਮਿੰਟ ਬੈਠਾ ਨਹੀਂ ਦਿੰਦੀ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਫੇਰ ਕੀ ਹੋ ਗਿਆ, ਦੋ ਮਿੰਟ ਬੈਠੀ ਹੋ ਹੁਣ, ਬੈਠਣ ਨੂੰ ਮੈਂ ਕਿਹੜਾ ਹੋਇਆ? ਮੈਂ ਤਾਂ ਕਾਂਡਿਆਂ ਦੀ ਗੱਲ ਕਰਦੀ ਆ, ਮੇਰੇ ਕਾਂਡੇ ਨਹੀਂ ਲਿਆਉਂਦੇ, ਤੁਸੀਂ ਤਾਂ ਨਹੀਂ ਦੇਖੇ?
ਉਹ ਤੇਰੇ ਕਾਂਟੇ ਕਿਤੇ ਮੈਂ ਤੇਰੇ ਕਾਂਟੇ ਨੂੰ ਕਰਾਉਣਾ? ਤੇਰੇ ਪਾਉਣ ਵਾਲੀ ਚੀਜ਼ ਹੈ, ਤੈਨੂੰ ਪਤਾ ਹੋ, ਮੈਨੂੰ ਪਤਾ ਕਾਂਟਿਆਂ ਦਾ ਹੈ।
ਮੈਂ ਤਾਂ ਐ ਪੁੱਛਦੀ ਸੀ, ਮੈਂ ਨਾ ਉੱਥੇ ਦਰਾਜ 'ਚ ਰੱਖੇ ਸੀ, ਕਈ ਵਾਰੀ ਤੁਸੀਂ ਦਰਾਜ 'ਚ ਕੋਈ ਰੁਮਾਲ ਰਮੂਲ ਕੱਢਦੇ, ਕੋਈ ਜਰਾਬਾਂ ਜਰੂਬਾਂ ਕੱਢਦੇ, ਕਿਤੇ ਤੁਸੀਂ ਸੱਟ ਤੇ ਹੁਣ। ਮੈਂ ਤਾਂ ਨਾ ਮਿਸਤਰੀ ਲੱਗ ਗਏ ਆਪਣੇ, ਇਹਨਾਂ ਦੇ ਚੱਕਰ 'ਚ ਕਾਂਡੇ ਸਾਹਮਣੇ ਹੀ ਭੁੱਲ ਗਈ। ਮੈਂ ਤਾਂ ਅਲਮਾਰੀ 'ਚ ਰੱਖੀ ਨਹੀਂ ਸੀ, ਉੱਥੇ ਹੀ ਧਰੇ ਪਏ ਸੀ।
ਤੂੰ ਕਰੀ ਕੀ ਜਾਂਦੀਆਂ ਗੱਲਾਂ?
ਹੂੰ।
ਮੈਨੂੰ ਕੀ ਗੱਲਾਂ ਪੁੱਛਦੀਆਂ ਇਹ? ਤੈਨੂੰ ਪਤਾ ਹੋਊਗਾ ਕਿੱਥੇ ਨੇ ਤੇਰੇ ਕਾਂਟੇ।
ਦੇਖ ਲੈ ਬੇਬੇ, ਦੇਖੀ ਬੇਬੇ ਹੋਰ ਹੀ ਇਲਜ਼ਾਮ ਲਾਈ ਜਾਂਦੀ ਹੈ ਝੂਠੇ। ਬੇਬੇ ਮੈਨੂੰ ਕਹਿੰਦੀ ਨਾ ਤੇਰੇ ਭਰਾ ਨੇ ਕਹਿੰਦੀ ਕਮਰਾ ਸੈੱਟ ਕਰਾਇਆ, ਕਹਿੰਦੀ ਮੈਨੂੰ ਤਾਂ ਲੱਗਦਾ ਤੂੰ ਪੇਕੀ ਛੱਡਿਆ ਹੀ ਆਪਦੇ, ਤੇਰੇ ਭਰਾ ਨੇ ਕਹਿੰਦੀ ਵੇਚ ਤੇ। ਤੇ ਬੇਬੇ ਨੂੰ ਸਮਝਾ ਮਾੜਾ ਜਿਹਾ।
ਅੱਛਾ, ਬੇਬੇ ਤੇਰੇ ਤੇ ਇਲਜ਼ਾਮ ਲਾਉਂਦੀ ਐ?
ਹਾਂ।
ਉਹ ਇਲਜ਼ਾਮ ਨਹੀਂ ਲਾਉਂਦੀ, ਬੇਬੇ ਦੀ ਗੱਲ ਤੇ ਤਾਂ ਮੈਨੂੰ ਵੀ ਯਕੀਨ ਆਉਂਦਾ ਹੈ ਵੀ ਜ਼ਰੂਰੀ ਹੁਣ ਤੇਰੇ ਭਾਈ ਕੋਲ ਕਿੱਥੋਂ ਪੈਸੇ ਆ ਗਏ, ਉਹੀ ਕਾਂਟਿਆਂ ਵਾਲੇ ਪੈਸੇ ਤੂੰ ਦੇ ਕੇ ਆਈ ਹੋਏਗੀ ਉਹਨੂੰ।
ਦੇਖ ਲੈ ਤੁਸੀਂ ਵੀ ਕਹੀ ਜਾਂਦੇ ਮੇਰੇ ਭਰਾ ਨੂੰ, ਇਹ ਕੋਈ ਗੱਲ ਹੈ? ਤੁਸੀਂ ਮਾਂ ਪੁੱਤ ਦੋਨੇ ਮਗਰ ਪੈ ਗਏ। ਕਾਂਟੇ ਮੈਂ ਘਰੇ ਲੈ ਕੇ ਆਈ ਹਾਂ, ਤੇਰੇ ਸਾਹਮਣੇ ਤਾਂ ਮੈਂ ਪਾ ਕੇ ਲਈ ਆਂ, ਜੋ ਮੈਂ ਤੇਰੇ ਨਾਲ ਆਈ ਹਾਂ ਤੈਨੂੰ ਪਤਾ ਨਹੀਂ?
ਉਹ ਮੈਨੂੰ ਤੂੰ ਐਵੇਂ ਗਵਾਹ ਬਣਾਈ ਜਾਂਦੀ ਹੈਗੀ ਕਿ ਤੈਨੂੰ ਪਤਾ, ਤੈਨੂੰ ਪਤਾ, ਮੈਨੂੰ ਕੋਈ ਪਤਾ ਪਤਾ ਨਹੀਂ ਹੈਗਾ।
ਹੂੰ।
ਹਰ ਇੱਕ ਗੱਲ ਮੇਰੇ ਤੇ ਸਿੱਟੀ ਜਾਂਦੀ ਹੈ ਲੈ।
ਦੇਖੋ ਮਾਂ ਪੁੱਤ ਨਾ ਦੋਨੇ ਮੁੱਕਰਦੇ ਹੋ, ਮੈਂ ਤੈਨੂੰ ਦੱਸਾਂ ਕਾਂਟੇ ਤੁਸੀਂ ਚੱਕੇ ਹੈਗੇ, ਜਾਂ ਤਾਂ ਤੈਨੂੰ ਪਤਾ ਕਾਂਟੇ ਨਾਲ ਜਾਂ ਬੇਬੇ ਨੂੰ ਪਤਾ।
ਅੱਛਾ ਅੱਛਾ, ਸਾਨੂੰ ਤੂੰ ਚੋਰ ਬਣਾਉਣੀ ਹੈ ਹੁਣ?
ਹਾਂ।
ਕਾਂਟੇ ਤੇਰੇ ਅਸੀਂ ਚੱਕੇ ਨੇ।
ਮੈਂ ਕਿਹੜਾ ਨਾ ਮੈਂ ਤਾਂ ਚੋਰ ਤੁਹਾਨੂੰ ਕਿਹਾ ਨਹੀਂ, ਮੈਂ ਤਾਂ ਤੁਹਾਨੂੰ ਐ ਕਹਿੰਦੀ ਹਾਂ ਵੀ ਜੇ ਤੁਸੀਂ ਚੱਕੇ ਆ ਜਾਂ ਰੱਖੇ ਆ ਜਾਂ ਵੇਖੇ ਤਾਂ ਮੈਨੂੰ ਦੱਸ ਦਿਓ।
ਉਹ ਨਾਲੇ ਤਾਂ ਤੂੰ ਸਿੱਧਾ ਇਲਜ਼ਾਮ ਲਾਈ ਜਾਂਦੀ ਹੈ, ਨਾਲੇ ਤੂੰ ਕਹਿੰਦੀ ਨੇ ਦੇਖੀ ਹੈ। ਉਹ ਗੱਲਾਂ ਕਿਹੜੀਆਂ ਕਰਦੀ ਹੈ ਤੂੰ? ਤੂੰ ਕਹਿਣਾ ਕੀ ਚਾਹੁੰਦੀ ਹੈ ਸਾਨੂੰ?
ਕਹਿਣਾ ਤਾਂ ਮੈਂ ਇਹੀ ਚਾਹੁੰਦੀ ਆ ਵੀ ਕਾਂਟੇ ਤਾਂ ਦੇਖ ਮੈਂ ਘਰੇ ਲੈ ਕੇ ਆਈ ਆ, ਪੇਕੀ ਤਾਂ ਮੈਂ ਉਹਦੇ ਛੱਡ ਕੇ ਨਹੀਂ ਆਈ, ਮੇਰੇ ਪੇਕਿਆਂ ਦੇ ਇਲਜ਼ਾਮ ਨਾ ਲਾਓ ਝੂਠਾ, ਇਹੀ ਕਹਿੰਦੀ ਆ ਮੈਂ ਤਾਂ।
ਤੇਰੇ ਤੇਰੇ ਪਾ ਜਦੋਂ ਪੇਕਿਆਂ ਤੇ ਇਲਜ਼ਾਮ ਲੱਗਦਾ ਹੈ, ਉਦੋਂ ਤੈਨੂੰ ਤਕਲੀਫ ਆਉਂਦੀ ਹੈ, ਦੁੱਖ ਆਉਂਦਾ ਥੋੜਾ ਜਿਹਾ, ਤੇ ਜਦੋਂ ਸਾਡੇ ਤੇ ਲਾਉਣੀ ਹੈ ਫਿਰ ਸਾਨੂੰ ਨੀ ਗੁੱਸਾ ਆਉਂਦਾ?
ਫਿਰ ਪੇਕਿਆਂ ਦਾ ਤਾਂ ਹਰੇਕ ਨੂੰ ਆਉਂਦਾ ਹੁੰਦਾ ਗੁੱਸਾ। ਜੇ ਕੋਈ ਤੁਹਾਡੀ ਕੁੜੀ ਹੁੰਦੀ, ਤੁਹਾਡੀ ਕੁੜੀ ਨੂੰ ਕਹਿਣ ਨਾ ਮੇਰੇ ਭਰਾ ਨੂੰ ਕਾਂਟੇ ਦੇ ਆਈ ਤੇ ਤੇਰੀ ਭੈਣ ਝੱਲ ਲੈਂਦੀ ਇੰਨਾ।
ਉਹ ਝੱਲ ਤਾਂ ਨਾ ਲੈਂਦੀ, ਉਹ ਸੱਚੀ ਗੱਲ ਹੈ ਤਾਂ ਬੇਬੇ ਨੇ ਫਿਰ ਸੱਚੀ ਕਿਹਾ ਤੈਨੂੰ, ਤੇਰੇ ਭਰਾ ਕੋਲੇ ਪੈਸੇ ਕਿੱਥੋਂ ਆ ਗਏ? ਉਹਨੇ ਵੀ ਕਮਰਾ ਇਹੋ ਜਿਹਾ ਬਣਵਾ ਰੱਖਿਆ।
ਦੇਖੋ ਹੁਣ ਹੁਣ ਤੁਸੀਂ ਜਮਾ ਪੱਕੀ ਗੱਲ ਹੀ ਬਣਾ ਲਈ। ਕਮਰਾ ਬਣਾਇਆ ਨਾ, ਕੋਈ ਦੋ ਰੁਪਏ ਉਹ ਕਮਾਉਂਦਾ ਸਾਰਾ ਦਿਨ ਵਿਚਾਰਾ, ਗੱਡੀ ਤੇ ਜਾਂਦਾ ਗਾ, ਉੱਥੋਂ ਲਿਆਉਂਦਾ, ਤਾਂ ਉਹਨੇ ਕਮਰਾ ਸੈੱਟ ਕਰਵਾ ਲਿਆ। ਤੁਸੀਂ ਉਹਦੇ ਕਮਰੇ ਤੇ ਹੀ ਲੱਗਣ ਲੱਗ ਗਏ। ਕਮਰਾ ਤਾਂ ਆਪਾਂ ਵੀ ਬਣਵਾਇਆ, ਫਿਰ ਆਪਾਂ ਕਿੱਥੋਂ ਚੋਰੀ ਕਰੀਏ ਪੈਸੇ?
ਅੱਛਾ ਅੱਛਾ, ਤੇਰੇ ਭਰਾ ਕੋਲੇ ਤਾਂ ਗੱਡੀਆਂ ਨੇ, ਉਹ ਤਾਂ ਗੱਡੀਆਂ ਤੋਂ ਪੈਸੇ ਕਮਾਉਂਦਾ ਹੈ, ਤੇ ਸਾਡੇ ਕੋਲੇ ਕੁਛ ਹੈ ਨਹੀਂ ਆ, ਸਾਡੇ ਕੋਲੇ ਵੀ ਜਾਇਦਾਦ ਹੈ।
ਹਾਂ ਹਾਂ ਹੂੰ। ਨਾ ਕੱਲ ਤਾਂ ਬੇਬੇ ਮੈਨੂੰ ਕਹੀ ਜਾਂਦੀ ਸੀ ਵੀ ਭਾਈ ਤੇਰੇ ਭਰਾ ਨੂੰ ਕਹੇ ਪੰਜਾਹ ਹਜ਼ਾਰ ਰੁਪਇਆ ਦਿਓ, ਤੇ ਇਹ ਮਿੰਟ ਚ ਮਿਸਤਰੀਆਂ ਨੂੰ ਬੇਬੇ ਨੇ ਪੈਸੇ ਦੇ ਕੇ ਕਿੱਥੋਂ ਮੋੜਤਾ।
ਅੱਛਾ ਅੱਛਾ, ਇਹਦਾ ਮਤਲਬ ਸਾਡੇ ਕੋਲੇ ਪੈਸੇ ਹੀ ਨਹੀਂ ਹੈਗੇ, ਇਹ ਗੱਲਾਂ ਕਰਦੀ ਐ ਤੂੰ ਹੁਣ?
ਹੂੰ।
ਉਹ ਮੈਂ ਪਤਾ ਨਹੀਂ ਤੇਰੀਆਂ ਕਿਵੇਂ ਗੱਲਾਂ ਸੁਣੀ ਜਾਂਦਾ, ਤੂੰ ਮੇਰੀ ਮਾਂ ਤੇ ਇਲਜ਼ਾਮ ਇਹ ਲਾਇਆ ਕਿਵੇਂ?
ਉਹ ਪਰ ਬੇਬੇ ਨੇ ਮੇਰੇ ਤੇ ਲਾਇਆ, ਮੈਂ ਥੋੜੀ ਬੇਬੇ ਤੇ ਲਾਇਆ। ਮੇਰੀ ਤਾਂ ਤੈਨੂੰ ਜਮਾ ਕਰਾਉਂਦੇ ਹੀ ਨਹੀਂ, ਮੇਰੀ ਕਦੇ ਤਾਂ ਕਰਾ ਲਿਆ ਕਰ, ਕਦੇ ਤਾਂ ਮੇਰੀ ਮਦਦ ਕਰ ਦਿਆ ਕਰ, ਕਦੇ ਤਾਂ ਮੇਰੇ ਨਾਲ ਖੜ ਜਾ ਕਰ। ਮੈਂ ਤੈਨੂੰ ਵਿਆਹੀ ਆ, ਕੋਈ ਤੈਨੂੰ ਤਾਂ ਹੋਈ ਨਹੀਂਗਾ।
ਉਹ ਤੇਰੀਆਂ ਮੈਂ ਝੂਠੀਆਂ ਮੱਤਾਂ ਮੈਂ ਤੇਰੀਆਂ ਕਿਵੇਂ ਕਰਾਂ?
ਹੈ ਹਾਂ।
ਗੱਲਾਂ ਕਰਨ ਵਾਲੀਆਂ ਹੁਣ ਮੈਂ ਕਰ ਦਿਆਂ, ਇਲਜ਼ਾਮ ਤਾਂ ਤੂੰ ਲਾਉਣੀ ਆ ਮੇਰੀ ਮਾਂ ਤੇ, ਹਜੇ ਤੂੰ ਆਈ ਕਹੀ ਜਾਨੀ ਆਂ।
ਵੇ ਵੇਖ ਬੇਬੇ ਨੇ ਇਲਜ਼ਾਮ ਲਾਇਆ ਮੇਰੇ ਤੇ, ਮੈਂ ਬੇਬੇ ਤੇ ਇਲਜ਼ਾਮ ਨਹੀਂ ਲਾਉਂਦੀ। ਮੈਂ ਤਾਂ ਬੇਬੇ ਨੂੰ ਐ ਪੁੱਛਿਆ ਵੀ ਬੇਬੇ ਜੇ ਦੇਖਿਆ ਤਾਂ ਮੈਨੂੰ ਦੱਸ ਦੇ, ਚੱਲ ਮੈਂ ਤਾਂ ਇੱਥੇ ਬੈਡਾਂ ਬੁੱਡਾਂ ਤੇ ਵੀ ਦੇਖ ਲੈਣੀ, ਫਰੋਲ ਲੈਣੀ ਆ। ਤੇ ਐ ਨਾ ਕਰਿਆ ਕਰੋ ਤੁਸੀਂ, ਮੇਰੇ ਪੇਕਿਆਂ ਦੇ ਨਾਲ ਜਾਇਆ ਕਰੋ ਹਰੇਕ ਗੱਲ ਤੇ ਨਾ, ਮੇਰੇ ਪੇਕਿਆਂ ਨੂੰ ਠੱਗ ਨਾ ਬਣਾਇਆ ਕਰੋ।
ਮੇਰੀ ਗੱਲ ਸੁਣ ਲੈ, ਤੇਰੇ ਕਹੇ ਤੋਂ ਮੈਂ ਮੇਰੀ ਮਾਂ ਨੂੰ ਪੁੱਛ ਤਾਂ ਲੈਣਾ, ਜੇ ਗੱਲ ਕਿਤੇ ਗਲਤ ਨਿਕਲੀ ਨਾ ਫਿਰ ਦੇਖ ਲੈ ਤੇਰੇ ਨਾਲ ਕੀ ਬਣੂਗੀ।
ਹਾਂ ਹੂੰ
ਮੈਂ ਹੁਣੀ ਜਾ ਕੇ ਬੇਬੇ ਨੂੰ ਪੁੱਛਦਾ,
ਜਾਂ ਕਰ ਬੇਬੇ ਨਾਲ ਗੱਲ, ਪੁੱਛ ਬੇਬੇ ਨੂੰ, ਬੇਬੇ ਨੂੰ ਤਾਂ ਪੱਕਾ ਪਤਾ ਹੋਊ ਕਾਂਡਿਆਂ ਦਾ।
ਪੁੱਛ ਤਾਂ ਮੈਂ ਲਊਂਗਾ, ਜੇ ਗੱਲ ਨਾ ਨਿਕਲੀ ਫਿਰ ਦੇਖ ਲੈ ਤੇਰੇ ਨਾਲ ਕੀ ਬਣਦੀ ਐ।
ਹੂੰ ਕੋਈ ਨਹੀਂ, ਜਿਵੇਂ ਬਣੂ ਦੇਖੀ ਜਾਊ, ਮੇਰੇ ਨਾਲ ਤਾਂ ਤੁਸੀਂ ਕਰਨੀ ਐ। ਮੈਨੂੰ ਤਾਂ ਪਤਾ ਹੀ ਐ ਵੀ ਕਾਂਡੇ ਤਾਂ ਬੇਬੇ ਕੋਲ ਹੀ ਹੈ ਜਮਾ ਮੇਰੇ, ਤਾਂ ਹੀ ਬੇਬੇ ਐਂ ਆਲੇ ਟਾਲੇ ਜਿਹੇ ਕਰਦੀ ਐ, ਤਾਂ ਹੀ ਦੇਖ ਲੈ ਮੁੱਕਰ ਗਈ। ਮੈਨੂੰ ਤਾਂ ਐ ਜਮਾ ਸਿੱਧਾ ਜਵਾਬ ਹੀ ਦੇਤਾ, ਕਹਿੰਦੀ ਤੂੰ ਉਹਦੇ ਭਰਾ ਨੂੰ ਦੇ ਆਈ। ਦੇਖ ਲੈ ਹਰੇਕ ਗੱਲ ਨਾ, ਹਰੇਕ ਗੱਲ ਮੇਰੇ ਭਰਾ ਤੇ ਲਿਆਂਦੀ ਆ ਮੋੜ ਕੇ। ਕੋਈ ਗੱਲ ਮਰਜ਼ੀ ਕਰ ਲੈ ਕਰੇ, ਜੇ ਕਮਰਾ ਸੈੱਟ ਕਰਵਾ ਤਾਂ ਆ ਲਵਾਤੀ ਫਲੈਕਸ ਜੀ, ਤਾਂ ਕਿ ਤੇਰੇ ਭਰਾ ਤੋਂ ਪੈਸੇ ਲੈ ਲਾ। ਜੇ ਕਾਂਡੇ ਨਹੀਂ ਤੇ ਉਹਨੇ ਮੇਰੇ, ਤਾਂ ਕਹਿੰਦੀ ਤੇਰੇ ਭਰਾ ਨੇ ਕਿ ਪੈਸੇ ਬਣਾ ਲਏ ਕਾਂਡਿਆਂ ਦੇ, ਤੇਰੇ ਕਾਂਡੇ ਵੇਚਤੇ ਤੇ ਆਪਦੇ ਫਲੈਕਸ ਲਵਾ ਲਈ। ਹੈ ਹਲੇ ਕਾਗਜ਼ ਹੀ ਬੋਲਦੀ ਐ, ਲੈ ਇਹਨੂੰ ਕਹਿਣਾ ਆਉਂਦਾ ਨਹੀਂ ਵੀ ਹੈ ਕੀ ਕੀ ਬਣੇ ਇਹਨਾਂ ਦਾ। ਮੈਂ ਤਾਂ ਇਹਨਾਂ ਚ ਫਸ ਗਈ। ਉਹੀ ਗੱਲ, ਇੰਨਾ ਮਜਬੂਰ ਨਾ ਬੰਦਾ ਹੋਵੇ। ਮੇਰੇ ਤਾਂ ਪੇਕੇ ਵਿਚਾਰੇ ਪਹਿਲਾਂ ਹੀ ਗਰੀਬ ਐ, ਇਹਨਾਂ ਦੀਆਂ ਏਡੀਆਂ ਏਡੀਆਂ ਡਿਮਾਂਡਾਂ ਕਿੱਥੋਂ ਪੂਰੀਆਂ ਕਰਨਗੇ? ਹੁਣ ਸੱਠ ਹਜ਼ਾਰ ਦੇ ਥੋੜੇ ਜਿਹੇ ਘਣੇ ਨਹੀਂ। ਮੈਂ ਤਾਂ ਇਹ ਕਹਿ ਦੂੰ ਵੀ ਮੈਂ ਤਾਂ ਕਾਂਟੇ ਨਹੀਂ ਪਾਉਂਦੀ, ਮੈਨੂੰ ਤਾਂ ਲੋੜ ਨਹੀਂ ਕਾਂਟਿਆਂ ਦੀ, ਕਿਵੇਂ ਮਰਜ਼ੀ ਕਰੋ।
ਲੋੜਾ ਆਇਆ ਪਿਆ, ਪਤਾ ਨਹੀਂ ਅੰਦਰ ਕੀ ਗੱਲਾਂ ਮਾਰੀ ਜਾਂਦੇ ਆ, ਅੰਦਰ ਹੀ ਬੋਲੀ ਜਾਂਦੇ ਦੋਨੇ ਜਾਣੇ। ਚੱਲ ਬੋਲੀ ਜਾਣ ਦੇ, ਮੈਂ ਕੀ ਲੈਣਾ।
ਬੇਬੇ ਤੂੰ ਕੀ ਕਰਦੀ ਫਿਰਦੀ ਐ?
ਮੈਂ ਤਾਂ ਕੀ ਕਰਨਾ ਸੀ ਭਾਈ, ਗੇੜੇ ਦਿੰਦੀ ਫਿਰਦੀ ਆ। ਕਿ ਕਹਿੰਦੇ
ਤੂੰ ਉਰੇ ਆ, ਮਾੜੀ ਜਿਹੀ ਪਰਦੇ ਦੀ ਗੱਲ ਐ, ਤੂੰ ਬਾਹਰ ਨਾ ਜਾ, ਮੇਰੀ ਗੱਲ ਸੁਣ ਇੱਥੇ ਆ ਕੇ।
ਕੀ ਗੱਲ ਆ ਭਾਈ ਇਹੋ ਜੀ ਪਰਦੇ ਦੀ?
ਉਹ ਮੈਂ ਤਾਂ ਹੁਣ ਉਹਦੇ ਨਾਲ ਲੜ ਕੇ ਆਇਆਗਾ, ਉਹ ਦੇਖ ਲੈ ਕੀ ਹੁਣ ਆਪਣੇ ਤੇ ਦੂਸ਼ਣਬਾਜ਼ੀ ਕਰੀ ਜਾਂਦੀ ਐ। ਉਹਦਾ ਸਿਉਣਾ ਕਹਿੰਦੀ ਐ ਅਗਰ ਤੇਰੀ ਮਾਂ ਨੇ ਮੇਰੇ ਕਾਂਟੇ ਚੱਕ ਲਏ, ਪਤਾ ਨਹੀਂ ਕੀ ਚੱਕ ਲਿਆ।
ਮੇਰੇ ਸਿਰ ਲਾਉਂਦੀ ਐ?
ਤੇਰੇ ਸਿਰ ਲਾਉਂਦੀ ਐ ਤਾਂ ਸਿੱਧੀ ਕਹੀ ਜਾਂਦੀ ਐ ਹੁਣ।
ਲੋੜ ਲੋੜਾ ਆਇਆ ਪਿਆ, ਪਹਿਲਾਂ ਮੈਨੂੰ ਆਂਹਦੀ ਸੀ, ਕਹਿੰਦੀ ਮੇਰੇ ਕਾਂਟੇ ਨੀ ਦੇਖੇ, ਹੁਣ ਮੇਰੇ ਸਿਰ ਹੀ ਲਾਤੇ।
ਉਹ ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਤੇਰੇ ਕਾਂਟੇ ਤੈਨੂੰ ਪਤਾ ਹੈ, ਉਹ ਸਾਨੂੰ ਕੀ ਜਿਹੜਾ ਤੇਰੇ ਕਾਂਟੇ ਦਾ ਨਾ ਮੇਰੀ ਮਾਂ ਨੂੰ ਪਤਾ ਹੈ ਨਾ ਮੈਨੂੰ ਪਤਾ ਹੈ।
ਹਾਂ, ਦੇਖੇ ਨਾ ਮੈਂ ਘਰੇ ਘਰੇ ਨਾ ਉਹਦੇ, ਆਪ ਲਿਜਾਂਦੀ ਆ, ਆਪ ਪਾਉਂਦੀ ਆ, ਆਪ ਲਾਉਂਦੀ ਆ, ਚੱਕੇ ਨੀ ਮੈਂ ਧਰੇ ਨੀ, ਐਵੇਂ ਮੇਰੇ ਸਿਰ ਲਾਉਂਦੀ ਆ, ਫਿਰ ਹੁਣ ਲੜਾਈ ਮੁੱਲ ਭਾਲਦੀ ਆ।
ਉਹ ਤਾਂ ਜਮਾ ਲੜਾਈ ਮੁੱਲ ਕੀ ਭਾਵੇਂ ਉਹ ਸਿੱਧੀ ਕਹੀ ਜਾਂਦੀ ਹੈ ਹੁਣ ਮੈਨੂੰ। ਉਹ ਮੈਂ ਆਖਿਆ ਤੂੰ ਕਿਉਂ ਇਹ ਗੱਲਾਂ ਕਰਦੀ ਐ, ਤੂੰ ਚਾਹੁੰਦੀ ਕੀ ਐ, ਸਾਨੂੰ ਇਹ ਤਾਂ ਦੱਸ ਦੇ। ਅਗਰ ਤੁਸੀਂ ਕਿੱਥੋਂ ਲਵਾਤਾ, ਵੀ ਸਾਡੇ ਕੋਲ ਦਸ ਰੁਪਈਏ ਨਹੀਂ, ਅਸੀਂ ਲਵਾ ਨਹੀਂ ਸਕਦੇ, ਵੀ ਐਂ ਹੁਣ ਤੂੰ ਤੇਰੇ ਕਾਂਟੇ ਨਹੀਂ ਕਿਤੇ, ਤੇਰੇ ਕਾਂਟੇ ਨਹੀਂ ਲਵਾਤਾ।
ਉਹ ਤਾਂ ਭਾਈ ਲੜਾਈ ਐਵੇਂ ਮਾਰਦੀ ਐ, ਲੜਾਈ ਭਾਲਦੀ ਐ ਕਿ ਮੁੱਲ ਜਮਾ ਕਹਿੰਦੇ ਹੁਣ ਕਹਿੰਦੇ ਉਹਨੂੰ ਆਏ ਮੇਰੇ ਪੇਕਿਆਂ ਦੇ ਘਰੇ ਕਾਗਜ਼ ਲੱਗੇ ਪਿਆਗਾ। ਉਹ ਕਹਿੰਦੇ ਐਂ ਕਹਿੰਦੀ ਆ ਵੀ ਮੇਰੇ ਪੇਕਿਆਂ ਤੋਂ ਪੈਸੇ ਕਿਉਂ ਮੰਗਦੇ ਆ, ਆਪਣੇ ਸਿਰ ਮੱਲੋ ਬੱਲੀ ਜਾਣ ਕੇ ਲਾਉਂਦੀ ਹੈਗੀ।
ਹਾਂ, ਵੀ ਕਿਉਂ ਮੰਗਦੇ ਨੇ ਪੈਸੇ, ਕਿਉਂ ਮੰਗ ਲਏ?
ਚਾਹੇ ਤਾਂ ਉਹ ਫੜਾਏ ਪਿੰਡ ਤੇ ਚਾਹੇ ਉਹਦੇ ਕੋਲੇ ਆ, ਉਹ ਤਾਂ ਆਪਣੇ ਨਾਲ ਕਹਿੰਦੇ ਚਲਿੱਤਰ ਖੇਡਦੀ, ਚਲਿੱਤਰ ਤੈਨੂੰ ਨੀ ਪਤਾ ਉਹਦਾ।
ਉਹ ਬੇਬੇ ਐਂ ਕਹਿੰਦੀ ਐ ਆਖੇ ਮੇਰੇ ਭਰਾ ਕੋਲ ਤਾਂ ਗੱਡੀਆਂ ਨੇ। ਵੀ ਤੇਰੇ ਭਰਾ ਕੋਲੇ ਗੱਡੀਆਂ, ਫਿਰ ਸਾਡੇ ਕੋਲ ਜਾਇਦਾਦ ਹੈ, ਇਹ ਕੀ ਗੱਲ ਹੋਈ?
ਲੈ ਦੇਖ ਲੈ, ਮੈਨੂੰ ਆਂਹਦੀ ਮੇਰੇ ਪੇਕੇ ਗਰੀਬ ਐ ਤੇ ਹੁਣ ਗੱਡੀਆਂ ਵਾਲੇ ਬਣ ਗਏ ਉਹ।
ਉਹ ਬੇਬੇ ਗਰੀਬ ਕਾਹਦੇ ਨਾਲ ਨੇ ਉਹ? ਤੂੰ ਤਾਂ ਉਹਦੀਆਂ ਗੱਲਾਂ ਸੁਣ ਲੈਣੀ ਐ। ਤੂੰ ਉਹਨੂੰ ਜਿਹੜਾ ਕਹਿਤਾ ਨਾ ਵੀ ਰੁਪਈਏ ਲਿਆ, ਤਾਂ ਉਦੋਂ ਤਾਂ ਗਰੀਬ ਬਣ ਜਾਂਦੇ ਨੇ, ਤੇ ਜਦੋਂ ਉਹ ਮਾੜੀ ਮੋਟੀ ਉਹ ਹੁੰਦੀ ਹੈ ਗੱਲ, ਉਦੋਂ ਅਮੀਰ ਬਣ ਜਾਂਦੇ ਨੇ।
ਹਾਂ ਉਦੋਂ ਹਾਂ ਉਦੋਂ ਅਮੀਰ ਬਣ ਜਾਂਦੇ ਭਾਈ।
ਗੱਲਾਂ ਗੱਲਾਂ ਜਦੋਂ ਉਹ ਪਾਡੀ ਵਾਲੀ ਹੋਈ ਤਾਂ ਬਾਲੇ ਵੱਡੇ ਬਾਲੀਆਂ ਵੱਡੀਆਂ ਗੱਲਾਂ ਮਾਰਦੀ ਆ ਤਾਂ।
ਐਵੇਂ ਲੱਗਦਾ ਭਾਈ ਆ ਚਾਰ ਦਿਨਾਂ ਉਹ ਕਹਿ ਦੂਗੇ, ਕਹਿੰਦੇ ਕਾਂਟੇ ਮੇਰੇ ਉੱਥੇ ਪਏ ਸੀ, ਮੇਰੇ ਇੱਥੇ ਆ ਕੇ ਆਏ ਆ ਬਾਏ, ਜਿੱਦੇ ਆਪਾਂ ਪੈਸੇ ਦਿੱਤੇ ਕਾਗਜ਼ ਆਏ ਨੂੰ ਹਜੇ ਆਪਣੇ ਨਾਲ ਹੀ ਉਹ ਕਹਿੰਦੇ ਚਲਿੱਤਰ ਖੇਡੀ ਜਾਂਦੀ ਐ। ਤੈਨੂੰ ਨੀ ਪਤਾ ਇਹ ਜਨਾਨੀਆਂ 'ਚ ਬਾਹਲੇ ਚਲਿੱਤਰ ਹੁੰਦੇ ਐ।
ਬੇਬੇ ਮੇਰੀ ਗੱਲ, ਬੇਬੇ ਮੈਨੂੰ ਪਤਾ ਸਾਰੇ ਚਲਿੱਤਰ ਹੁੰਦੇ ਆ, ਪਰ ਮੇਰਾ ਕਹਿਣਾ ਫਰਜ਼ ਤੈਨੂੰ ਸੀਗੀ ਪੁੱਛਣ ਦਾ ਵੀ ਤੂੰ ਕਿਤੇ ਕੋਈ ਗੱਲ ਆਸੇ-ਪਾਸੇ ਕਰੀ ਤਾਂ ਨਹੀਂ।
ਹਾਂ ਨਾ ਨਾ ਮੈਂ ਨੀ ਕੋਈ ਕਰੀ, ਕਹਿੰਦੇ ਤੂੰ ਨਾ ਡਰ, ਕਹਿੰਦੇ ਇਸੇ ਕੋਲ ਹੀ ਹੈ ਕਿ ਕਹਿੰਦੇ ਕਾਂਟੇ ਆਪਾਂ ਨੂੰ ਤਾਂ ਹੁਣ ਇਹ ਜਾਣ ਕੇ ਢੰਗ ਕਰਦੀ ਹੈ ਕਿ ਜਾਣ ਕੇ ਲੜਾਉਂਦੀ ਹੈ ਮਾਂ ਪੁੱਤਾਂ ਨੂੰ, ਕਰ ਕੰਮ ਆਪਦਾ।
ਉਹ ਬੇਬੇ ਮੈਂ ਭਲਾ ਐ ਇਹਦੇ ਕਹੇ ਤੋਂ ਕਿਤੇ ਲੜਨ ਲੱਗਿਆ, ਮੈਂ ਕਮਲਾਂਗਾ ਤੇਰੇ ਬਗੈਰ ਪੁੱਛੇ ਤੇਰੇ ਨਾਲ ਲੜ ਪਊ ਮੈਂ?
ਹਾਂ ਗੱਲ ਤਾਂ ਸਹੀ ਹੈਗੀ ਪੁੱਤ, ਕੋਈ ਗੱਲ ਨੀ।
ਕੋਈ ਇਹਦੇ ਬਲ ਕੱਢ ਦੂੰ ਹੁਣ ਮੈਂ। ਹਾਂ,
ਹਾਂ ਕੋਈ ਗੱਲ ਨੀ, ਇਹਨੇ ਬਾਲੀ ਕਢਾਉਣੇ ਆ ਪੁੱਤ, ਐਵੇਂ ਲੱਗਦੀ ਇਹਦੇ ਕਹੇ ਦੀਆਂ ਮੂੰਹੋਂ ਮੰਗੀ ਚੀਜ਼ਾਂ ਮਿਲੀ ਜਾਂਦੀਆਂ, ਸਿਉਣਾ ਇਹਦੇ ਕੋਲੇ, ਲੀੜਾ ਜੋੜਾ ਇਹਦੇ ਕੋਲੇ, ਤੇ ਕਹੇ ਤੇ ਇਹਦੇ ਉਹ ਕਾਗਜ਼ ਆਪਾਂ ਕਮਰੇ 'ਚ ਲਵਾਤਾ, ਕਹਿੰਦੇ ਕਿ ਮੇਰੇ ਪੇਕਿਆਂ ਦੇ ਲੱਗਿਆ ਤੁਸੀਂ ਲਵਾਓ, ਤੇ ਹੁਣ ਕਹਿੰਦੇ ਆਪਣੇ ਇਹਨੇ ਖੁੰਨੇ ਕਾਂਟੇ ਲਾਉਂਦੀ ਆ ਸਿਰ, ਜੇ ਆਪਾਂ ਪੈਸਿਆਂ ਨੂੰ ਕਹਿਤਾ।
ਉਹ ਉੱਥੇ ਪੈਸਿਆਂ ਨੂੰ ਕਹਿੰਦਾ ਮੇਰੇ ਕੰਨ ਭਰੀ ਗਈ ਐ, ਤੇਰੀ ਮਾਂ ਐ, ਤੇਰੀ ਮਾਂ ਐ।
ਅੱਛਾ
ਉਹਨੂੰ ਤਾਂ ਐ ਸੀਗਾ ਵੀ ਤਾਂ ਜਾਣ ਸਾਰੀ ਆਪਣੀ ਮਾਂ ਨਾਲ ਲੜ ਪਊਗਾ। ਉਹ ਮੈਂ ਕਿਹਾ ਮੈਂ ਐਡਾ ਕਮਲਾ ਨਹੀਂ ਹੈਗਾ, ਮਾੜੀ ਮੋਟੀ ਭੋਰਾ ਕ ਸਿਆਸਤ ਸਾਡੇ ਚ ਹੈਗੀ ਐ।
ਲੜ ਪਊਗਾ ਹੈਗੀ ਐ ਜੇ ਆਪਣੇ ਗੱਲ ਸਹੀ ਹੈ, ਜੇ ਆਪਣੇ ਸਿਆਸਤ ਹੈ ਭਾਈ ਫੇਰ ਹੀ ਆਪਾਂ ਆਪਦੇ ਪੈਰਾਂ ਸਿਰ ਖੜੇ ਆਂਗੇ, ਇਹ ਤਾਂ ਲੜਾ ਦਿੰਦੀ ਆਪਾਂ ਨੂੰ ਆਥਣ ਨੂੰ।
ਹਾਂ, ਤੂੰ ਕਿਹੜੀਆਂ ਗੱਲਾਂ ਕਰਦੀ ਐ? ਮੈਂ ਕਿਹਾ ਹਾਂ ਕੋਈ ਨਹੀਂ ਬੇਬੇ, ਬਸ ਮੈਨੂੰ ਇਸੇ ਗੱਲ ਦੀ ਸੀਗਾ, ਮਾੜਾ ਜਿਹਾ ਮੈਂ ਸ਼ੰਕਾ ਜਿਹਾ ਕੱਢ ਲਿਆ, ਹੁਣ ਤਾਂ ਆਪਾਂ ਇਹਦੇ ਬਲ ਕੱਢ ਦਿਆਂਗੇ ਪੱਕਾ।
ਹਾਂ ਬਾ ਕਰ ਦਿਆਂਗੇ, ਗੱਲ ਸਹੀ ਹੈ। ਲੈ ਫੌਰ ਕੇ ਤੂੰ ਮੁੰਡੇ ਨੂੰ ਸਿਖਾਉਂਦੀ ਸੀ, ਪੁੱਤ ਕਿਹਦਾ? ਮੇਰਾ ਹੀ ਆ, ਮੈਂ ਇਹਦੀ ਮਾਂ, ਇਹ ਮੇਰਾ ਪੁੱਤ ਹੈਗਾ, ਤੂੰ ਸਿਖਾ ਕੇ ਕੀ ਕਰ ਦੇਂਗੀ ਜਦੋਂ ਮੇਰਾ ਪੁੱਤ ਮੇਰੇ ਬੰਨੀ ਹੈਗਾ। ਫਿਰਦੀ ਐ ਭੌਂਕਦੀ, ਲੈ ਲਈ ਕਾਂਟੇ ਸਾਥੋਂ, ਹੁਣ ਫਿਰਦੀ ਐ ਕਹਿੰਦੀ ਐ ਕਾਂਟੇ ਆ ਤੇਰੀ ਮਾਂ ਕੋਲ, ਫਿਰ ਜੇ ਮੇਰੇ ਕੋਲ ਹੋਣਗੇ ਤੂੰ ਕੀ ਕਰ ਦੇਂਗੀ? ਧਾਰਾ ਆਪਦੇ ਪੇਕੀ ਇਹੋ ਆਈ ਨੀ ਮੈਂ ਡਰਦੀ ਡੁਰਦੀ। ਮੈਂ ਇੱਧਰ ਤੂੰ ਕੀ ਫਿਰਦੀ ਹੈਗੀ, ਮੈਂ ਪੁੱਛਾਂ ਤਾਂ ਸਹੀ ਉਹਨੂੰ ਜਾ ਕੇ, ਮੁੰਡੇ ਨੂੰ ਲੜਾਉਂਦੀ ਐ ਮੇਰੇ ਨਾਲ। ਕੁੜੇ ਮੇਰੀ ਗੱਲ ਸੁਣ ਬਹੂ ਤੂੰ, ਤੇ ਤੂੰ ਮੁੰਡੇ ਨਾਲ ਲੜਾਈ ਜਾਂਦੀ ਐ, ਮੇਰੇ ਨਾਲ ਗੱਲ ਕੀ ਹੈਗੀ? ਇਹਨੇ ਅਤਰਾ ਕਤਰਾ ਤੂੰ ਕਰੀ ਜਾਂਦੀ ਚੀਜ਼ਾਂ ਨਾ, ਹਜੇ ਮੁੰਡੇ ਦੇ ਕੰਨ ਭਰੀ ਜਾਂਦੀ ਐ ਤੂੰ ਉਲਟੀ।
ਬੇਬੇ ਮੈਂ ਉਹਨੂੰ ਕੀ ਕਿਹਾ? ਮੈਂ ਤਾਂ ਉਹਨੂੰ ਐ ਪੁੱਛਿਆ ਸੀ ਵੀ ਤੁਸੀਂ ਮੇਰੇ ਕਾਂਟੇ ਤਾਂ ਨਹੀਂ ਵੇਖੇ, ਇੰਨੇ ਚ ਤੇਰੇ ਨਾਲ ਕੋਲੇ ਆ ਗਿਆ ਉਹ। ਉਹ ਕਹਿੰਦਾ ਮੈਂ ਬੇਬੇ ਨਾਲ ਗੱਲ ਕਰ ਦਾਂਗਾ। ਹੁਣ ਮੇਰੇ ਕੀ ਸਾਰੇ ਤੈਨੂੰ ਪੁੱਛਿਆ ਨੀ, ਮੈਂ ਤਾਂ ਨਹੀਂ ਪੁੱਛਿਆ।
ਤੈਂ ਤਾਂ ਨਹੀਂ ਪੁੱਛਿਆ, ਕੰਨ ਤਾਂ ਤੈਂ ਭਰਿਆ ਉਹਦੇ। ਉਲਟੀ ਮੁੰਡੇ ਨੂੰ ਤੂੰ ਕਹਿੰਦੀ ਆ ਕਿ ਤੇਰੀ ਮਾਂ ਨੇ ਚੱਕ ਲਏ, ਤੂੰ ਜਮੀ ਨੀ ਸੰਗ ਮੰਨਦੀ, ਤੂੰ ਮੈਨੂੰ ਚੱਕਦੀ ਨੂੰ ਦੇਖਿਆ ਸੀ।
ਬੇਬੇ ਚੱਕਦੀ ਨੂੰ ਤਾਂ ਫਿਰ ਤਾਂ ਮੇਰੇ ਭਰਾ ਨੂੰ ਵੀ ਨਹੀਂ ਦੇਖਿਆ ਕਾਂਟੇ ਰੱਖਦੇ ਨੂੰ, ਤਾਂ ਤੂੰ ਜਰਕਦੇ ਨੇ ਮੇਰੇ ਭਰਾ ਦਾ ਨਾਂ ਲੈਤਾ।
ਆਕੇ ਭਰਾ ਦਾ ਨਾਂ ਲੈ ਤੇ ਆ ਕੇ ਜਰਕਦੇ ਨੇ, ਤੂੰ ਪੇਕੀ ਗਈ ਸੀਗੀ, ਤੇਰੇ ਭਰਾ ਕੋਲ ਘਰੇ ਹੋਣਗੇ ਜਾਂ ਤੇਰੀ ਪੇਟੀ 'ਚ ਹੋਣਗੇ। ਹੁਣ ਮੈਂ ਤੇਰੇ ਜਦੋਂ ਕੇਰਾਂ ਪਾ ਕੇ ਮੁੜ ਕੇ ਤੇ ਇੱਥੋਂ ਲਊਂਗੀ, ਹੁਣ ਮੈਨੂੰ ਅੱਗੇ ਤੂੰ ਆ ਕੇ ਪੇਕੇ ਤੋਂ ਫੜਾਉਣੀ ਹੈਗੀ।
ਚਲ ਫੜਾਉਂਦੀ ਤਾਂ ਬੇਬੇ ਨਹੀਂ, ਅੱਗੇ ਤਾਂ ਮੈਂ ਅਲਮਾਰੀ 'ਚ ਰੱਖ ਦਿੰਦੀ ਸਾਂਭ ਕੇ, ਐਤਕੀ ਮੈਂ ਧਰ ਕੇ ਭੁੱਲ ਗਈ। ਬੇਬੇ ਕੀ ਗੱਲ ਹੈ? ਪਹਿਲਾਂ ਹਾਰ ਵੀ ਉਹਦੇ ਤੇ ਚੱਕ ਹੀ ਲਿਆ ਸੀ ਮੇਰਾ, ਉਹ ਵੀ ਤੁਸੀਂ ਵੇਚ ਕੇ ਉਦੋਂ ਪੈਸੇ ਬਣਾ ਲਏ ਸੀਗੇ, ਤੁਸੀਂ ਕਹਿੰਦੇ ਸਾਨੂੰ ਪੈਸਿਆਂ ਦੀ ਲੋੜ ਸੀਗੀ।
ਉਦੋਂ ਪੈਸਿਆਂ ਦੀ ਲੋੜ ਸੀ, ਵੇਚ ਲਿਆ। ਹੁਣ ਸਾਨੂੰ ਪੈਸਿਆਂ ਦੀ ਲੋੜ ਨਾ ਵਾਸਤਾ ਨਾ, ਅਸੀਂ ਐਵੇਂ ਤੇਰੇ ਕਾਂਟੇ ਚੱਕਦੇ ਫਿਰਾਂਗੇ, ਵੇਚਦੇ ਫਿਰਾਂਗੇ? ਦੇ ਤਾਂ ਉਹਦੇ ਪੇਕੀ ਹੀ ਲਾਉਣੀ ਸਾਡੇ ਸਿਰਾਂ ਉਲਟੀ।
ਬੇਬੇ
ਅਸੀਂ ਤਾਂ ਤੈਥੋਂ ਲੈਣੇ ਆ ਕਾਂਟੇ, ਚਾਹੇ ਤਾਂ ਤੂੰ ਦੇ ਦੇ, ਚਾਹੇ ਤੇਰੇ ਭਰਾ ਤੋਂ ਲੈ ਕੇ ਦੇ, ਸਾਡੇ ਸਿਰ ਨਾਲ ਆ, ਸਾਡੇ ਪਵਾੜੇ ਨਾ ਪਾ ਮਾਂ ਪੁੱਤਾਂ ਦੇ।
ਬੇਬੇ ਪੈਸੇ ਤਾਂ ਦੇਖੋ ਹੁਣ ਵੀ ਤੁਹਾਨੂੰ ਲੋੜ ਸੀਗੀ, ਹੁਣ ਤੈਨੂੰ ਪੰਜਾਹ ਹਜ਼ਾਰ ਰੁਪਏ ਦੀ ਲੋੜ ਸੀਗੀ, ਕਾਂਟੇ ਤਾਂ ਮੇਰੇ ਤਹੀਂ ਚੱਕੇ ਐ। ਮੈਨੂੰ ਬੇਬੇ ਸਿੱਧਾ ਦੱਸ ਦੇ, ਜੇ ਚੱਕੇ ਐ ਤਾਂ ਮੈਂ ਚੁੱਪ ਕਰਕੇ ਬਹਿ ਜਾਊਂਗੀ ਵੀ ਹਾਂ ਭਾਈ ਮੈਂ ਚੱਕੇ, ਮੇਰੇ ਭਰਾ ਦੇ ਸਿਰ ਨਾਲ ਲਾ।
ਨਾ ਨਾ, ਮੈਂ ਨਹੀਂ ਚੱਕੇ ਚੁੱਕੇ, ਤੇਰੇ ਭਰਾ ਦੇ ਸਿਰ ਹੀ ਲੱਗਣਗੇ। ਜਦੋਂ ਤੇਰੇ ਭਰਾ ਨੇ ਕਾਗਜ਼ ਲਾ ਲਿਆ। ਸਾਡੇ ਜੇ ਕਾਗਜ਼ ਲਵਾਇਆ, ਕਾਗਜ਼ ਆਏ ਤੀਜੇ ਦਿਨ ਬਾਹਰ ਗਏ ਆਉਂਦੇ। ਤੂੰ ਸੰਗੀ ਨਹੀਂ ਮੰਨਦੀ, ਕਾਂਟੇ ਤੈਥੋਂ ਲੈਣੇ ਜਾਂ ਤੇਰੇ ਭਰਾ ਤੋਂ ਲੈਣੇ? ਮੇਰੇ ਨਾਲ ਵੱਧ ਘੱਟ ਬੋਲਣ ਦੀ ਲੋੜ ਨਹੀਂ।
ਗੱਲਾਂ ਦੇਖ ਬੇਬੇ ਕਹਿੰਦੀ ਉਹ ਕਿ ਮਿਸਤਰੀ ਰੋਜ਼ ਆਉਂਦੇ ਆ, ਮਿਸਤਰੀਆਂ ਦਾ ਤਾਂ ਮੈਨੂੰ ਪਤਾ ਹੀ ਹੈ ਬੇਬੇ, ਪੈਸੇ ਤਾਂ ਦੇ ਤੇ, ਮੈਨੂੰ ਦੱਸਿਆ ਸੀ ਚਾਚੀ ਨੇ ਵੀ ਭਾਈ ਪੈਸੇ ਤੇਰੀ ਬੇਬੇ ਨੇ ਦੇ ਤੇ, ਮਿਸਤਰੀ ਬਾਹਰ ਅੱਗੇ ਖੜੇ ਗਿਣੀ ਜਾਂਦੇ ਸੀ। ਉਹ ਪੈਸੇ ਫਿਰ ਆਏ ਕਿੱਥੋਂ ਤੇਰੇ ਕੋਲੇ? ਪਹਿਲਾਂ ਤੂੰ ਮੇਰੇ ਭਰਾ ਤੋਂ ਮੰਗਦੀ ਸੀ, ਭਰਾ ਤੋਂ ਮੈਂ ਤੈਨੂੰ ਲਿਆ ਕੇ ਨਹੀਂ ਦਿੱਤੇ, ਤੇ ਤੈਂ ਪੈਸੇ ਮਿੰਟ 'ਚ ਮਿਸਤਰੀਆਂ ਨੂੰ ਦੇ ਕਿੱਥੋਂ ਦਿੱਤੇ? ਹਜੇ ਬੇਬੇ ਚਲਾਕੀਆਂ ਕਰਦੀ ਐ, ਕਹਿੰਦੀ ਐ ਕਿ ਮਿਸਤਰੀਆਂ ਦਿੱਤਾ, ਹਜੇ ਪੈਸੇ ਦੇਣੇ ਦਿੱਤੀ ਨਹੀਂ। ਕਾਂਟੇ ਤਾਂ ਬੇਬੇ ਕੋਲ ਹੀ ਐ, ਮੰਨੇ ਭਾਵੇਂ ਨਾ ਮੰਨੇ।
ਭਾਈ ਗੁਰਲਾਲ, ਤੈਨੂੰ ਮੈਂ ਇੱਕ ਗੱਲ ਦੱਸਾਂ, ਸੁਣਦਾ ਤਾਂ ਪਰ ਤੂੰ ਹੈ ਹੀ ਨਹੀਂ ਮੇਰੀ ਗੱਲ।
ਉਹ ਬੇਬੇ ਕੀ ਗੱਲ ਦੱਸੇ ਤੂੰ, ਮੇਰਾ ਤਾਂ ਗਲਾ ਖਰਾਬ ਹੋਇਆ ਪਿਆ ਪਹਿਲਾਂ ਹੀ।
ਕੀ ਗੱਲ? ਫਿਰ ਗਲਾ ਤਾਂ ਖਰਾਬ ਹੋਇਆ ਪਿਆ ਭਾਈ, ਦਵਾਈ ਦੱਲਾ ਲੈ ਲੈ ਕੋਈ, ਕਹਿੰਦੇ ਦਵਾਈ ਨਾਲ ਠੀਕ ਹੋਊਗਾ। ਹੁਣ ਕਹਿੰਦੇ ਗੱਲ ਤਾਂ ਸੁਣਨੀ ਪਊ, ਦੱਸਣੀ ਵੀ ਪਊ।
ਉਹ ਸੁਣਾ ਬੇਬੇ, ਗੱਲ ਕੀ ਸੁਣਾਉਣੀ ਐ?
ਸੁਣਾਵਾਂ ਕੀ ਭਾਈ, ਕੱਲ ਦੀ ਲੱਗੀ ਪਈ ਆ ਹਰਪ੍ਰੀਤ ਆ ਕੇ ਮੇਰੇ ਕਾਂਟੇ ਤੁਸੀਂ ਚੱਕ ਲਏ, ਤੁਹਾਡੇ ਕੋਲੇ ਮਾਂ ਪੁੱਤਾਂ ਦੇ ਤੁਸੀਂ ਚੱਕ ਲਏ। ਲੈ ਮੈਂ ਕਦੋਂ ਚੱਕ ਲਏ? ਮੈਂ ਤਾਂ ਉਹਦੀ ਪੇਟੀ ਵੀ ਫਰੋਲ ਲਈ ਪੁੱਤ।
ਉਹ ਬੇਬੇ ਇਹ ਤਾਂ ਹੁਣ ਸਭ ਕੁਝ ਹੋਊਗੀ, ਹਜੇ ਤਾਂ ਕਾਂਟੇ ਕੀ ਖਬਰ ਹੈ ਕੀ ਕੀ ਆਪਣੇ ਸਿਰ ਲਾਊਗੀ ਇਹ। ਇਹਦਾ ਤਾਂ ਹੁਣ ਕੰਮ ਹੀ ਇਹ ਹੈਗਾ ਚੀਜ਼ਾਂ ਸਿਰ ਲਾਉਣਾ।
ਚੀਜ਼ਾਂ ਸਿਰ ਲਾਉਣਾ ਤਾਂ ਹੈਗਾ ਭਾਈ, ਫਿਰ ਇੰਨਾ ਤਾਂ ਨਹੀਂ ਹੁੰਦਾ। ਕਾਂਟੇ ਤਾਂ ਉਹਦੇ ਪੇਕੀ ਧਰੇ, ਖਵਾ ਤਾਂ ਉਹਨਾਂ ਨੂੰ ਆਈ, ਲਾਉਂਦੀ ਆਪਣੇ ਸਿਰ।
ਨਾ ਬੇਬੇ ਤੈਨੂੰ ਪੱਕਾ ਪਤਾ ਵੀ ਉਹਨਾਂ ਨੂੰ ਖਵਾ ਕੇ ਆਈਏ?
ਲੈ ਲੈ ਕੇ ਗਈ ਆ ਪੁੱਤ, ਜਾਂਦੀ ਹੋਈ ਪਾ ਕੇ ਮੁੜ ਕੇ ਆਉਂਦੀ ਤਾਂ ਮੈਂ ਤਾਂ ਦੇਖੇ ਨਹੀਂ।
ਅੱਛਾ ਉਹਦੀ ਤਾਂ ਹੈ ਹੀ ਸੀਗੇ ਤੇ ਨਾ ਤੇਰਾ ਲੈਂਦੀ ਐ।
ਨਾ ਆਉਂਦੀ ਤਾਂ ਹੈ ਨਹੀਂ ਸੀ ਕਾਏ ਨਾ ਮੇਰਾ ਲੈਂਦੀ ਆ ਕਿ ਕਹਿੰਦੇ ਤੈਂ ਚੱਕ ਲੈ ਕਾਂਟੇ, ਜਾਂ ਤੇਰੇ ਪੁੱਤ ਕੋਲੇ ਜਾਂ ਤੇਰੇ ਕੋਲੇ ਆ। ਮੈਂ ਆਖਿਆ ਚੱਲ ਹੋਵਾਂ ਨਾ ਤਾਂ ਮੈਂ ਉਹਦੀ ਪੇਟੀ ਫਰੋਲਣਾ, ਪੇਟੀ ਵੀ ਫਰੋਲ ਲਈ ਮੈਂ, ਹੋਰ ਥਾਂ ਵੀ ਆਸੇ ਪਾਸੇ ਦੇਖ ਲਿਆ, ਜੇ ਹੁੰਦੇ ਤਾਂ ਉਹ ਹੁਣ ਮੈਨੂੰ, ਜਦੋਂ ਹੈ ਹੀ ਨਹੀਂ ਗੇ।
ਕੋਈ ਨਹੀਂ ਬੇਬੇ, ਤੂੰ ਬੇਫਿਕਰ ਹੋ ਜਾ, ਜਦੋਂ ਉਹਦੇ ਕਾਂਟੇ ਚੱਕੀ ਨਹੀਂ ਗਏ ਤੇਰੇ ਨਾਲ ਐਵੇਂ ਸਿਰ ਕਿਵੇਂ ਲਾ ਦੂਗੀ, ਮੈਂ ਆਪੇ ਸਮਝੂ ਉਹਦੇ ਨਾਲ।
ਸਮਝੇਗਾ ਕੀ ਭਾਈ, ਉਹਦੇ ਨਾਲ ਹੁਣੇ ਗੱਲ ਕਰਕੇ ਨਾ, ਮੈਨੂੰ ਤਾਂ ਉਹਨੇ ਤਪਾ ਰੱਖਿਆ, ਮੈਨੂੰ ਤਾਂ ਮੰਜ ਤੇ ਚੜੀ ਬੈਠੀ ਆ, ਉਹ ਗੱਲ ਕਰ ਉਹਦੇ ਨਾਲ ਹੁਣੀ।
ਬੇਬੇ ਤੈਨੂੰ ਇਹਦਾ ਮਤਲਬ ਕੁਛ ਕਹਿ ਦੂਗੀ ਹੁਣ ਮੇਰੇ ਹੁੰਦੇ? ਮੈਂ
ਮੈਂ ਭਾਈ ਤੂੰ ਗੱਲ ਨਹੀਂ ਸੁਣਦਾ ਮੇਰੀ, ਕਹੂ ਜਦੋਂ ਨਾ ਕਹੂਗੀ ਦੇਖੀ ਜਾਊਗੀ, ਤੂੰ ਉਹਦੀ ਬਾਂਹ ਨੂੰ ਮੋੜਾ ਦੇ ਕੇ ਹੁਣ ਪੁੱਛ।
ਉਹ ਬੇਬੇ ਉਹ ਮੇਰਾ ਗਲਾ ਖਰਾਬ ਸੀ, ਮੈਂ ਦਵਾਈ ਲਿਆਉਂਦਾ ਫੇਰ ਕਹਿ ਜਾਂਦਾ ਉਹਨੂੰ ਮੈਂ।
ਨਹੀਂ ਨਹੀਂ, ਦਵਾਈ ਫੇਰ ਲਈ, ਤੂੰ ਗੱਲ ਕਰ ਪਹਿਲਾਂ ਉਹਦੇ ਨਾਲ। ਲੈ ਦਵਾਈ ਲੈਣ ਜਾਂਦਾ ਸੀ ਮੁੰਡਾ, ਕਿਵੇਂ ਵਗ ਜੂ ਦਵਾਈ ਲੈਣ? ਹੁਣ ਪਤਾ ਲੱਗੂਗਾ, ਹੁਣ ਦੱਸੇ ਵੀ ਕਾਂਟੇ ਕਹਿੰਦੇ ਤੈਂ ਚੱਕਿਆ ਜਾਂ ਤੇਰੀ ਮਾਂ ਨੇ ਚੱਕੇ ਹੈਗੇ। ਐਦੂ ਪਹਿਲਾਂ ਤਾਂ ਕਹਿੰਦੇ ਉਹ ਹੀ ਟੁੱਕ ਤੇ ਟੇਲਾ ਸਮਝੀ ਬੈਠੀ ਸੀ ਸਾਨੂੰ, ਹੁਣ ਪਤਾ ਲੱਗੂ ਕਹਿੰਦੇ ਜਦੋਂ ਮੁੰਡੇ ਨੇ ਕਹਿੰਦੇ ਇਹਦੇ ਲਾਏ ਚਾਰ ਥਾਪੜੇ, ਐਵੇਂ ਨਹੀਂ ਇਹ ਲੋਟ ਆਉਂਦੀ। ਮੈਂ ਤਾਂ ਬਾਹਰ ਨੂੰ ਹੀ ਵਗ ਜਾਨੀ ਆ।
ਲੈ ਮੈਂ ਤਾਂ ਮਲੱਠੀ ਵਾਲੀ ਚਾਹ ਬਣਾਈ ਪਈ ਆ, ਚਾਹ ਪੀ ਲਓ ਆ ਕੇ। ਮਲੱਠੀ ਵਾਲੀ ਚਾਹ ਬਣੀ ਪਈ ਆ ਤੁਹਾਡੇ ਵਾਸਤੇ। ਅਰੇ ਤੁਹਾਡਾ ਗਲਾ ਕਿੰਨਾ ਖਰਾਬ ਹੋਇਆ ਪਿਆ।
ਉਹ ਮੇਰਾ ਤਾਂ ਗਲਾ ਖਰਾਬ ਹੋਇਆ ਪਿਆ।
ਹਾਂ।
ਉਹ ਮਲੱਠੀ ਐ ਤੈਨੂੰ ਵੀ ਖਵਾਉਣ ਵਾਲੀ ਐ, ਤੈਨੂੰ ਇਹ ਮਲੱਠੀ ਚ ਜ਼ਰੂਰ ਖਵਾਵਾਂਗੇ। ਉਹ ਤੂੰ ਕਿਹੜੀਆਂ ਗੱਲਾਂ ਕਰਦੀ ਐ? ਮੇਰੀ ਮਾਂ ਦੇ ਸਿਰ ਕਾਂਟੇ ਲਾਉਣੀ ਐ?
ਮੈਂ ਕੀ ਗੱਲ ਕਰੀ ਐ? ਕਾਂਟੇ ਮੈਂ ਮਾਂ ਦੇ ਸਿਰ ਕਦੋਂ ਲਾਉਣੀ ਆ? ਮੈਂ ਤਾਂ ਐ ਪੁੱਛਦੀ ਆ ਵੀ ਮਾਂ ਨੇ ਫਿਰ ਪੈਸੇ ਕਿੱਥੋਂ ਦੇਤੇ ਮਿਸਤਰੀਆਂ ਨੂੰ, ਐ ਦੱਸ ਮੈਨੂੰ।
ਅੱਛਾ, ਇਹਦਾ ਮਤਲਬ ਤੇਰੇ ਕਾਂਟੇ ਵੇਚ ਕੇ ਪੈਸੇ ਦਿੱਤੇ, ਸਾਡੇ ਕੋਲ ਪੈਸੇ ਨਹੀਂ ਹੈਗੇ।
ਤੇ ਫਿਰ ਹੈ ਨਹੀਂ ਤਾਂ ਫੇਰ ਹੀ ਦਿੱਤੇ ਹੈਗੇ ਕਾਂਟੇ ਹੁਣ।
ਉਹ ਇਹ ਗੱਲਾਂ ਨਾ ਤੇਰੇ ਪੇਕਿਆਂ ਦੇ ਘਰੇ ਹੁੰਦੀਆਂ ਹੋਣੀਆਂ, ਸਾਡੇ ਘਰੇ ਨਹੀਂ ਹੁੰਦੀਆਂ ਇਹ ਗੱਲਾਂ।
ਨਾ ਗੱਲ ਗੱਲ ਤੇ ਤੁਸੀਂ ਮੇਰੇ ਪੇਕਿਆਂ ਨੂੰ ਠੱਗ ਕਹਿੰਦੇ ਹੋ ਕਿ ਤੇਰੇ ਪੇਕੇ ਖਾ ਗਏ ਹਰੇਕ ਚੀਜ਼, ਤੇਰੇ ਪੇਕੇ ਖਾ ਗਏ। ਕੀ ਗੱਲ, ਮੇਰੇ ਪੇਕੇ ਕੀ ਖਾ ਗਏ ਤੁਹਾਡਾ?
ਉਹ ਬੇਬੇ ਨੇ ਸਾਰਾ ਦੇਖਿਆ ਜਦੋਂ ਤੂੰ ਆਈ ਉੱਥੋਂ, ਤੇਰੇ ਕੰਨਾਂ 'ਚ ਕਾਂਟੇ ਹੈ ਨਹੀਂ ਸੀ, ਕਾਂਟੇ ਤਾਂ ਉਹਦੇ ਭਰਾ ਨੂੰ ਦੇ ਕੇ ਗਏ।
ਉਹ ਬੇਬੇ ਤਾਂ ਝੂਠ ਬੋਲਦੀ ਆ, ਮੈਂ ਤੈਨੂੰ ਦੱਸਾਂ ਮੇਰੇ ਕਾਂਟੇ ਹੈਗੇ ਸੀ, ਤੂੰ ਤਾਂ ਮੇਰੇ ਨਾਲ ਆਇਆ।
ਉਹ ਨਾਲ ਆਏ ਨਾਲ ਆਏ ਪਰੇ ਲੇਕਿਨ ਘਰੇ ਸਾਨੂੰ ਜਾ ਲਿਆ ਪੈਸੇ ਜਾ ਕੇ।
ਐ ਕਿਵੇਂ ਨਿਕਲ?
ਹਾਂ, ਪੈਸੇ ਲੈ ਜਾ ਕੇ।
ਕਿਹੜੇ ਪੈਸੇ, ਕਾਹਦੇ ਪੈਸੇ ਲਿਆ ਕੇ ਦੇਵਾਂ ਮੈਂ ਤੁਹਾਨੂੰ? ਪੈਸੇ ਕਿੱਥੋਂ ਲਿਆ ਕੇ ਦੇਵਾਂ?
ਆ ਕਮਰੇ 'ਚ ਪੈਸੇ ਤੂੰ ਹੀ ਲਵਾਏ ਆ ਪੰਜਾਹ ਹਜ਼ਾਰ ਰੁਪਈਆ, ਇਹ ਤੈਨੂੰ ਆਦੇ ਪੇਕਿਆਂ ਤੋਂ ਲੈਣੇ ਪੈਣਗੇ।
ਮੈਂ ਕੋਈ ਪੈਸੇ ਪੂਸੇ ਨਹੀਂ ਲਵਾਏ।
ਤੂੰ ਤਾਂ ਕੀ ਨਹੀਂ ਜਾਂਦੀ, ਵੱਡੇ ਵੱਡੇ ਜਾਣਗੇ। ਬੇਬੇ ਉਰੇ ਆ।
ਆ ਬੇਬੇ ਤਾਂ ਕਰਾਉਂਦੀ ਹੈ ਜਿੰਨੇ ਕਰਾਉਂਦੀ ਹੈ, ਸਾਰਾ ਕੁਛ ਸਾਰੇ ਕਾਸੇ ਦੀ ਚੱਲ ਬੇਬੇ ਹੈ।
ਹਾਂ ਬੇਬੇ ਕੀ ਗੱਲ ਕਰਾਉਂਦੀ ਆ? ਆਹ ਦੇਖ ਲੈ ਬੇਬੇ ਮੁੱਕਰਦੀ ਆ ਹੁਣ ਇਹ।
ਨਾ ਕਿ ਸਾਰੇ ਕਹਿੰਦੇ ਜਿਹੜਾ ਕਿ ਬੇਬੇ ਹੈਗੀ ਲਾਉਣੀ ਭਾਈ ਤੂੰ ਮੇਰੇ ਸਿਰ ਆ ਕਿ ਤੈਂ ਚੱਕ ਲੈ ਕਾਂਟੇ, ਤੈਂ ਚੱਕ ਲੈ ਖਾਣੇ, ਤੂੰ ਪਾ ਕੇ ਗਈ ਆਉਂਦੀ ਤਾਂ ਤੇਰੇ ਕੰਨਾਂ 'ਚ ਹੈ ਹੀ ਨਹੀਂ।
ਹੈਂ ਬੇਬੇ ਜਦੋਂ ਮੇਰੇ ਭਰਾ ਨੇ ਨਹੀਂ ਵੇਚੇ, ਮੈਂ ਤੁਹਾਨੂੰ ਕਹੀ ਜਾਂਦੀ, ਤੁਹਾਡੇ ਮੂਹਰੇ ਹੱਥ ਜੋੜੀ ਜਾਂਦੀ ਆ ਵੀ ਮੇਰੇ ਭਰਾ ਨੇ ਨਹੀਂ ਕਾਂਟੇ ਵੇਚੇ। ਬੇਬੇ ਨੂੰ ਪਤਾ ਕਾਂਟੇ ਨਾ, ਦੇਖ ਬੇਬੇ ਨੂੰ ਪੁੱਛ ਲੈ।
ਉਹ ਜਾ ਜਾ, ਸਾਨੂੰ ਤਾਂ ਪੰਜਾਹ ਹਜ਼ਾਰ ਰੁਪਈਆ ਚਾਹੀਦਾ, ਕਿਤੋਂ ਮਰਜ਼ੀ ਲਿਆ।
ਬੇਬੇ ਨੂੰ ਕੋਈ ਪਤਾ ਨਹੀਂ, ਜਾ ਫਿਰ ਕਹਿੰਦੇ ਤੂੰ ਲਿਆ ਆਪਦੇ ਕਾਂਟੇ, ਜਾ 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 ਲਿਆ
ਹਾਂ ਹਾਂ, ਧੱਕੀ
ਆ ਲੈ ਧੱਕੇ ਕਿਉਂ ਮਾਰਦੇ ਹੋ ਫਿਰ?
ਜਾ ਜਾ
ਵਜਾਂਗੇ ਤੂੰ ਲੋਟਾਉਂਦੀ।
ਐ ਹੁਣ ਮੈਂ ਰਾਤ ਨੂੰ ਜਾਊਂ ਕਿੱਧਰ?
ਹਜੇ ਮੇਰੀ ਮਾਂ ਦੇ ਦੂਸ਼ਣਬਾਜ਼ੀ ਕਰਦੀ। ਜਾ ਉੱਠ ਜਾ, ਪੈਸੇ ਲਿਆ।
ਲਿਆ ਆਪਦੇ।
ਓਏ ਐ ਨਾ ਕਰੋ, ਬਾਹਰ ਨਾ ਡਾ ਬੇਬੇ ਬਣ ਕੇ, ਬਾਹਰ ਨਾ ਡਾ ਬੇਬੇ,
ਨਾ ਨਾ ਜਾ ਜਾ, ਨਹੀਂ ਨਹੀਂ ਜਾ ਲਿਆ ਕੇ ਤੇ ਸਾਡੇ ਸਿਰ ਲਾਉਣੀ ਹੈਗੀ, ਜਾ ਭੱਜ।
ਬਾਹਰ ਖੋਲ ਦਿਓ ਬੇਬੇ, ਬਾਹਰ ਖੋਲ ਦੇ ਬੇਬੇ, ਮੈਂ ਕਿੱਧਰ ਜਾਊਂਗੀ ਰਾਤ ਨੂੰ ਹੁਣ? ਹੁਣ ਤਾਂ ਬੱਸ ਵੀ ਲਾਸਟ ਵਾਲੀ ਰਹਿ ਗਈ। ਮੈਂ ਇਹਦੇ ਭਰਾ ਨੂੰ ਕਿਹੜੇ ਮੂੰਹ ਜਾ ਕੇ ਕਹੂੰਗੀ ਬਈ ਮੈਂ ਪੈਸੇ ਲੈਣੇ ਆ, ਮੇਰੇ ਕਾਂਟੇ ਸਿਰ ਲਾਉਂਦੇ ਹੈਗੇ। ਦੱਸ ਮੈਂ ਕੀ ਕਰਾਂ? ਮੈਂ ਹੁਣ ਤੁਹਾਨੂੰ ਕਿੱਥੋਂ ਲਿਆ ਕੇ ਦੇਵਾਂ ਪੈਸੇ? ਬੇਬੇ ਪੈਸਿਆਂ ਦੀ ਮਾਰੀ ਕਰਦੀ ਹੈ। ਕਾਂਟੇ ਤਾਂ ਪੱਕਾ ਬੇਬੇ ਕੋਲੇ ਹੈਗੇ ਮੇਰੇ, ਭਾਵੇਂ ਤਾਂ ਇਹਨੇ ਵੇਚ ਦੇ, ਭਾਵੇਂ ਇਹਦੇ ਕੋਲੇ ਹੈਗੇ, ਪਰ ਇਹ ਦਿੰਦੀ ਨੀ। ਚੱਲ ਵਗ ਜਾਂਦੀ ਮੈਂ ਤਾਂ ਇਹਦੇ ਪਿੰਡ ਹੀ ਵਗ ਜਾਂਦੀ ਹੁਣ।